ਬਾਰਡਰ ਬੈਲਟ ਦੇ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਆਨਲਾਈਨ ਰੋਜ਼ਗਾਰ ਮੁਹੱਈਆ ਕਰਵਾਉਣ ਦੇ ਮਕਸਦ ਤਹਿਤ ਐਮਐਸਕਿਊ ਕੰਪਨੀ ਵੱਲੋਂ ਬਲਾਕ ਚੋਗਾਵਾਂ ਅਧੀਨ ਆਉਂਦੇ ਪਿੰਡ ਪੰਜੂਰਾਏ ਅੱਡਾ ਹੇਤਮਪੁਰਾ ਵਿਖੇ ਸੀਨੀਅਰ ਐਸੋਸੀਏਟ ਕੁਲਦੀਪ ਕੌਰ ਦੀ ਅਗਵਾਈ ਹੇਠ ਐਮਐਸਕਿਊ ਚੈਰਿਟੀ ਵੱਲੋਂ ਰਿਸੈਪਸ਼ਨ ਏਰੀਆ ਦੀ ਓਪਨਿੰਗ ਹੋਈ, ਜਿਸ ਦੀ ਰਸਮੀ ਉਦਘਾਟਨ ਕੁਲਦੀਪ ਕੌਰ, ਗਗਨਦੀਪ ਕੌਰ, ਰਾਜਵਿੰਦਰ ਕੌਰ ਅਤੇ ਮਨਜਿੰਦਰ ਕੌਰ ਨੇ ਪਿੰਡ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਕੁਲਦੀਪ ਕੌਰ ਨੇ ਆਖਿਆ ਕਿ ਐਮਐਸਕਿਊ ਕੰਪਨੀ ਇੰਟਰਨੈਸ਼ਨਲ ਪੱਧਰ ਦੇ ਆਪਣੇ ਬ੍ਰਾਂਡਾਂ ਰਾਹੀਂ ਉਚਾਈਆਂ ਨੂੰ ਛੂਹ ਰਹੀ ਹੈ। ਉਹਨਾਂ ਕਿਹਾ ਕਿ ਲੋੜਵੰਦ ਪਰਿਵਾਰਾਂ ਦੀ ਮਦਦ ਵੀ ਕਰ ਰਹੀ ਹੈ। ਇਸ ਮੌਕੇ ਸਾਬਕਾ ਸਰਪੰਚ ਦਿਲਬਾਗ ਸਿੰਘ, ਬਲਵਿੰਦਰ ਸਿੰਘ, ਜਸਪਾਲ ਸਿੰਘ, ਸਰਪੰਚ ਜਸਵੀਰ ਕੌਰ, ਕੁਲਵੰਤ ਸਿੰਘ, ਜਨਰਲ ਸੈਕਟਰੀ ਭਾਰਤੀ ਜਨਤਾ ਪਾਰਟੀ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਦੇ ਲੋਕ ਹਾਜ਼ਰ ਸਨ।
ਏਰੀਆ ਓਪਨ ਹੋਣ ਦੇ ਨਾਲ ਕਿ ਜੇ ਤੁਸੀਂ ਆਪਣੇ 200 ਪੁਆਇੰਟ ਕਰਦੇ ਹੋ, ਤੁਹਾਨੂੰ ਆਈਫੋਨ ਮਿਲਣ ਦੀ ਓਪਰਚੁਨਿਟੀ ਮਿਲੇਗੀ। ਤੇ ਇਹਦੇ ਵਿੱਚ ਸਾਰੀ ਆ ਬੋਰਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਿੱਦਾਂ ਜਿੱਦਾਂ ਇੱਥੇ ਲਿਖਿਆ, ਉੱਦਾਂ ਉੱਦਾਂ ਤੁਹਾਨੂੰ ਆਫਰ ਜਾਂ ਗਿਫਟ ਮਿਲਣਗੇ ਕੰਪਨੀ ਦੇ ਵੱਲੋਂ, ਜਿਨ੍ਹਾਂ ਨੇ ਜੁਆਇਨਿੰਗ ਕੀਤੀ ਹੈ। ਤੇ ਜਿਨ੍ਹਾਂ ਨੇ ਜੁਆਇਨਿੰਗ ਨਹੀਂ ਕੀਤੀ, ਉਹਨਾਂ ਕੋਲ ਮੌਕਾ ਹੈ ਕਿ ਉਹ ਆਪਣੀ ਵਧੀਆ ਇਨਕਮ ਘਰੇ ਬੈਠ ਕੇ ਕਰ ਸਕਦੇ ਨੇ।
ਪੋਜੀਸ਼ਨ ਸੀਨੀਅਰ ਐਸੋਸੀਏਟ ਦੀ ਨੇ, ਜਿਹਦੇ ਵਿੱਚ 60,000 ਮੇਰੀ ਸੈਲਰੀ ਹੈਗੀ ਆ। ਬਾਕੀ ਇਹ ਕੰਪਨੀ ਬ੍ਰਾਂਡ ਪ੍ਰਮੋਸ਼ਨ ਦੀ ਕੰਪਨੀ ਹੈ। ਇਹਦੇ ਵਿੱਚ ਆਪਾਂ ਛੋਟੀਆਂ ਛੋਟੀਆਂ ਵੀਡੀਓ ਨੂੰ ਵਾਚ ਕਰਕੇ ਬ੍ਰਾਂਡ ਨੂੰ ਪ੍ਰਮੋਟ ਕਰਨਾ ਹੁੰਦਾ ਹੈ ਤੇ ਬ੍ਰਾਂਡ ਕੰਪਨੀ ਇਸ ਕੰਪਨੀ ਨੂੰ 100% ਪੇ ਕਰਦੀ ਹੈ, ਜਿਹਦੇ ਵਿੱਚੋਂ 30% ਸਾਨੂੰ ਰੈਗੂਲਰ ਇੰਪਲੋਈ ਨੂੰ ਦਿੱਤਾ ਜਾਂਦਾ, ਬਾਕੀ 70% ਖੁਦ ਇਸ ਕੰਪਨੀ ਨੂੰ ਪ੍ਰੋਫਿਟ ਹੈਗਾ। ਤੇ ਇਹਦਾ ਸਬੂਤ ਚੈਰਿਟੀ ਇਵੈਂਟ ਵੀ ਅੱਜ ਓਪਨਿੰਗ ਦੇ ਨਾਲ ਨਾਲ ਇਹ ਕੰਪਨੀ ਚੈਰਿਟੀ ਇਵੈਂਟ ਵੀ ਕਰਵਾ ਰਹੀ ਹੈ। Thank you.
ਮੈਂ ਪਿੰਡ ਪੰਜੂਰਾਏ ਦੀ ਹਾਂ ਤੇ ਮੈਂ ਐਮਐਸਕਿਊ ਚ ਵਰਕ ਕਰਦੀ ਹਾਂ। ਐਮਐਸਕਿਊ ਨੇ ਮੈਨੂੰ ਰਿਸੈਪਸ਼ਨ ਏਰੀਆ ਖੋਲ੍ਹ ਕੇ ਦਿੱਤਾ। ਆਪਾਂ ਪੰਜੂਰਾਏ ਦੇ ਵਿੱਚ ਰਿਸੈਪਸ਼ਨ ਏਰੀਆ ਖੋਲ੍ਹਿਆ, ਪੰਜਾਬ ਟੀਮ ਦਾ ਫਰਸਟ ਰਿਸੈਪਸ਼ਨ ਏਰੀਆ ਹੈ। ਐਮਐਸਕਿਊ ਕੰਪਨੀ ਇੱਕ ਬ੍ਰਾਂਡ ਪ੍ਰਮੋਟਿੰਗ ਕੰਪਨੀ ਹੈ। ਬ੍ਰਾਂਡ ਇਹਨਾਂ ਨੂੰ 100% ਪੇ ਕਰਦੀ ਹੈ ਤੇ ਇਹਨਾਂ ਨੂੰ 70% ਦਾ ਪ੍ਰੋਫਿਟ ਹੁੰਦਾ ਹੈ, ਇਹ ਸਾਨੂੰ 30% ਪ੍ਰੋਫਿਟ ਦਿੰਦੇ ਹੈਗੇ ਆ। ਬਹੁਤ ਹੀ ਜੈਨੂਅਨ ਵਰਕ ਆ। ਆਪਾਂ ਸਿੰਪਲੀ ਟਾਸਕ ਦੇਖਣੇ ਆ, ਟਾਸਕ ਦੇ ਵਿੱਚ ਆਪਾਂ ਨੂੰ ਵੀਡੀਓਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ, ਜਿਨ੍ਹਾਂ ਦੇ ਵਿਊਜ਼ ਦੇ ਕਰਕੇ ਇਹਨਾਂ ਨੂੰ ਪ੍ਰੋਫਿਟ ਹੁੰਦਾ ਹੈ ਤੇ ਉਹਦੇ 'ਚ ਹੀ ਸਾਨੂੰ ਬੈਨੀਫਿਟ ਆਉਂਦਾ ਵਾ, ਮੰਥਲੀ ਇਨਕਮ ਆਉਂਦੀ ਹੈ, ਸੈਲਰੀਆਂ ਲੱਗਦੀਆਂ ਨੇ ਤੇ ਬੈਸਟ ਪਲੇਟਫਾਰਮ ਆ ਔਰ ਚੈਰਿਟੀ ਇਵੈਂਟ ਵੀ ਇਹ ਪ੍ਰੋਵਾਈਡ ਕਰਦੇ ਆ। Thank you.